ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ। ਇਹ ਵੀਰ ਜੀ ਮੌੜ ਮੰਡੀ ਕੋਲੇ ਪਿੰਡ ਹੈ maiser khana, ਜਿੱਥੇ ਆਪਣਾ Manjinder cloth house ਦਾ ਇਹ ਸ਼ੋਰੂਮ ਹੈ ਕੱਪੜੇ ਦਾ ਆਪਣਾ, ਜਿੱਥੇ ਕਿ ਸਾਰੀ ਆਈਟਮ ਵਧੀਆ ਮਿਲਦੀ ਹੈ, ਇੱਕੋ ਛੱਤ ਥੱਲੇ ਮਿਲਦੀ ਹੈ, ਸਾਰੀ ਵੈਰਾਈਟੀ ਮਿਲਦੀ ਹੈ, ਵਧੀਆ ਕੁਆਲਿਟੀ ਵਧੀਆ ਦੇਵਾਂਗੇ। ਜਿਹੜਾ ਰੇਟ ਹੈ ਵੀਰ ਜੀ, ਇਹ ਵੀ ਰੇਟ ਬਾਜ਼ਾਰ ਨਾਲੋਂ ਮੰਦਾ ਮਿਲਦਾ ਵੀਰ ਜੀ। ਕੇਰਾਂ ਇੱਕ ਵਾਰੀ ਆ ਕੇ ਜ਼ਰੂਰ ਦੇਖੋ, ਤੁਹਾਨੂੰ ਪਤਾ ਲੱਗੇ, ਕੁਆਲਿਟੀ ਵੀ ਚੈੱਕ ਕਰੋ ਅਤੇ ਰੇਟ ਵੀ ਚੈੱਕ ਕਰੋ। ਇਹ maiser khana ਪਿੰਡ ਹੈ ਵੀਰ ਜੀ, ਮੌੜ ਮੰਡੀ ਦੇ ਕੋਲੇ ਪਿੰਡ ਪੈਂਦਾ ਇਹ maiser khana, ਤੇ ਜਿੱਥੇ ਆਪਣਾ Manjinder cloth house ਕੱਪੜੇ ਦਾ ਸ਼ੋਰੂਮ ਹੈ। ਤੇ ਇੱਕੋ ਛੱਤ ਥੱਲੇ ਆਪਣੇ ਸਾਰੇ ਵਿਆਹ ਦੇ ਟੀ ਦੇ ਮਤਲਬ ਪਾਰਟੀ ਵੀਅਰ, ਲੈਣ ਦੇਣ ਵਾਲੇ ਸੂਟ, ਲੋਈਆਂ, ਹੋਰ ਬਹੁਤ ਵੈਰਾਈਟੀ ਹੈ, ਬੈਲ ਹੈ, ਸਿਮਰ ਹੈ, ਪਸ਼ਮੀਨਾ ਹੈ, ਤੇ ਪੂਰੀ ਵਧੀਆ ਵੈਰਾਈਟੀ ਹੈ। ਆ ਕੇ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰੋ, ਪਤਾ ਲੱਗੇ ਤੁਹਾਨੂੰ ਆ ਕੇ ਵੀ ਕੀ ਰੇਟ ਦਿੰਦੇ ਹੈ, ਕੀ ਕੁਆਲਿਟੀ ਹੈ, ਕੀ ਗੱਲਬਾਤ ਹੈ। ਤੇ ਇੱਕ ਤਾਂ ਆਪਣੇ ਕੋਲ ਚੈੱਕ ਹੋਰ ਆਇਆ ਵੀਰ ਜੀ ਨਵਾਂ, ਉਹ ਤੁਹਾਨੂੰ ਦਿਖਾਉਣਾ ਹੈ। ਇੱਕ ਆਪਣੇ ਕੋਲ ਲੋਈ ਖਤਮ ਸੀ ਵੀਰੇ, ਜਿਹਦੀ ਦੋਨੇ ਪਾਸੇ, ਇੱਕ ਪਾਸੇ ਚੈੱਕ ਇੱਕ ਪਾਸਾ ਪਲੇਨ ਹੈ, ਉਹ ਲੋਈ ਹੈ ਨਹੀਂ ਸੀ ਆਪਣੇ ਕੋਲੇ, ਉਹ ਲੋਈ ਆ ਗਈ। ਇੱਕ ਆਪਣੇ ਕੋਲ ਸ਼ਿਮਰ ਆਈ ਹੈ ਹੋਰ ਇੱਕ ਵੈਰਾਈਟੀ ਨਵੀਂ, ਜਿਹਦੀ ਬਾਟਮ ਸ਼ਿਮਰ ਦੀ ਨਾਲ ਪ੍ਰਿੰਟ ਹੈ, ਵਧੀਆ ਜਿਹੜੀ ਬਾਟਮ ਹੈ ਉਹ ਵੀ ਪ੍ਰਿੰਟ ਆਈ ਹੈ। ਆਪ ਆਪਾਂ ਤੋਂ ਦੋ ਕੁ ਮਿੰਟ ਲਵਾਂਗੇ ਵੀਰ ਜੀ, ਵੱਧ ਨਹੀਂ ਲੈਂਦੇ। ਇੱਕ ਵੀਰ ਜੀ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਕਿਉਂਕਿ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਪਤਾ ਲੱਗੇ ਵੀ ਇੱਥੇ ਇਹ ਚੀਜ਼ ਮਿਲਦੀ ਹੈ। ਤੇ ਊਂ ਤਾਂ ਵੀਰ ਜੀ ਤੁਹਾਡਾ ਬਹੁਤ ਸਹਿਯੋਗ ਮਿਲ ਰਿਹਾ ਸਾਨੂੰ, ਧੰਨਵਾਦ ਹੈ ਇਸ ਗੱਲ ਦੇ। ਤੇ ਆਓ ਆਪਾਂ ਦੋ ਤਿੰਨ ਕੁ ਵੈਰਾਈਟੀਆਂ ਦਿਖਾਉਂਦੇ ਹਾਂ ਤੁਹਾਨੂੰ। ਤੇ ਆਪਾਂ ਪਹਿਲਾਂ ਵੀਰ ਜੀ ਤੁਹਾਨੂੰ ਆਪਾਂ ਲੋਈ ਦਿਖਾਉਂਦੇ ਹਾਂ। ਲੋਈ ਖਤਮ ਸੀ ਵੀਰ ਜੀ ਆਹ। ਇੱਕ ਪਾਸਾ ਚੈੱਕ ਹੈ, ਇੱਕ ਪਾਸਾ ਪਲੇਨ ਹੈ। ਆਹ ਤਾਂ ਦੇਖੋ ਪਲੇਨ ਹੈ ਵੀਰ ਜੀ, ਕਾਲੀ ਲੋਈ ਸੀ, ਕਾਲੀ ਲੋਈ ਮਿਲ ਨਹੀਂ ਸੀ ਰਹੀ ਵੀਰ ਜੀ, ਭਾਲ ਕੇ ਲਿਆਇਆ ਮਸਾਂ। ਆਹ ਪਾਸਾ ਚੈੱਕ ਹੈ ਦੇਖੋ ਵੀਰ ਜੀ। ਇਹ ਲੋਈ ਬਹੁਤ ਹੀ ਵਧੀਆ ਰੋਟੀ ਵਰਗੀ ਮੋਟੀ ਲੋਈ ਹੈ ਵੀਰ ਜੀ ਸਿਆਲਾਂ ਵਾਸਤੇ। ਜਦੋਂ ਅਗਲਾ ਦੇਖਦਾ ਫਿਰ ਪਤਾ ਲੱਗਦਾ ਜੀ, ਵੀਡੀਓ ਦੱਸਲਾ ਇੰਨਾ ਪਤਾ ਨਹੀਂ ਲੱਗਦਾ। ਕੁਆਲਿਟੀ ਹੈ ਜਿਹੜੀ ਜੀ, ਕੁਆਲਿਟੀ ਇਹਦੀ ਬਹੁਤ ਅੱਛੀ ਕੁਆਲਿਟੀ ਹੈ, ਪੂਰੀ ਵਧੀਆ ਕੁਆਲਿਟੀ ਹੈ। ਨਾ ਇਹ ਤੇ ਬੁਰਾ ਹੋਵੇ, ਨਾ ਇਹ ਖਰਾਬ ਹੋਵੇ। ਇੱਕ ਪਾਸਾ ਪਲੇਨ ਹੈ, ਇੱਕ ਪਾਸਾ ਚੈੱਕ ਹੈ ਵੀਰ ਜੀ। ਇਹਦਾ ਰੇਟ ਕੁੱਲ ਸਾਢੇ ਚਾਰ ਸੌ ਰੁਪਿਆ ਰੇਟ ਹੈ ਵੀਰ ਜੀ ਇਹਦਾ, ਸਾਢੇ ਚਾਰ ਸੌ ਰੁਪਿਆ ਲਾਉਂਦੇ ਆਪਾਂ। ਤੇ ਜਿਹੜੀ ਕੁਆਲਿਟੀ ਇਹਦੀ ਕੁਆਲਿਟੀ ਬਹੁਤ ਵਧੀਆ ਪਈ ਹੈ। ਜੇ ਤੂੰ ਨਰਮ ਕੁਆਲਿਟੀ ਲੈਣੀ ਹੈ, ਨਰਮ ਵੀ ਪਈਆਂ, ਬਹੁਤ ਪਈਆਂ ਆਪਣੇ ਕੋਲ। ਲੋਈ ਦਾ ਡੇਢ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ, ਪਰ ਜਿਹਦੀ ਕੁਆਲਿਟੀ ਹੈ, ਕੁਆਲਿਟੀ ਬਹੁਤ ਅੱਛੀ ਹੈ, ਵਧੀਆ ਕੁਆਲਿਟੀ ਹੈ। ਇਹਦਾ ਰੇਟ ਸਾਢੇ ਚਾਰ ਸੌ ਰੁਪਏ ਹੈ। ਇਹਦੇ ਵਿੱਚ ਵੀਰ ਜੀ ਰੰਗ ਦੋ ਹੈ। ਇੱਕ ਤਾਂ ਦੇਖੋ ਆਹ ਵੀਰ ਜੀ ਰੰਗ ਬਰਾਊਨ ਰੰਗ ਹੈ, ਬਰਾਊਨ ਵੀ ਰੰਗ ਕਰ ਬਹੁਤ ਸੋਹਣਾ ਰੰਗ ਹੈ ਵੀਰੇ, ਵਧੀਆ ਕੁਆਲਿਟੀ ਹੈ, ਵਧੀਆ ਰੰਗ ਵੀ ਬਹੁਤ ਸੋਹਣਾ, ਚੈੱਕ ਹੈ, ਇੱਕ ਪਾਸਾ ਪਲੇਨ ਹੈ। ਤੇ ਇੱਕ ਵੀਰ ਜੀ ਆਪਣੇ ਕੋਲ ਦੇਖੋ ਕਾਲੀ ਲੋਈ ਆਹ, ਦੋ ਪ੍ਰਕਾਰ ਦੀ ਲੋਈ ਹੈ ਆਪਣੇ ਕੋਲੇ, ਦੋ ਰੰਗਾਂ ਦੀ ਲੋਈ ਹੈ, ਡਿਜ਼ਾਈਨ ਬਹੁਤ ਸੋਹਣਾ ਹੈ।
ਤੇ ਕੁਆਲਿਟੀ ਵੀ ਬਹੁਤ ਵਧੀਆ ਕੁਆਲਿਟੀ ਹੈ, ਮੋਟੀ ਲੋਈ ਹੈ ਵੀਰੇ, ਵਧੀਆ। ਤੇ ਹੋਰ ਆਪਣੇ ਕੋਲ ਸੌਲ ਤਾਂ ਤੁਹਾਨੂੰ ਪਤਾ ਹੀ ਹੈ, ਸੌਲ ਸੂਟ ਤਾਂ ਬਹੁਤ ਪਏ ਆ ਵੀਰੇ ਆਪਣੇ ਕੋਲ, ਜਿੰਨੇ ਮਰਜ਼ੀ ਲੈ ਲਓ। ਲਾ ਕੇ ਡੇਢ ਸੌ ਰੁਪਏ ਤੋਂ ਵੀਰ ਜੀ ਜਿੰਨੇ ਮਰਜ਼ੀ ਸੌਲ ਲੈ ਲਓ, ਬਹੁਤ ਪ੍ਰਕਾਰ ਦੀ ਵੈਰਾਈਟੀ ਪਈ ਹੈ ਆਪਣੇ ਕੋਲੇ। ਤੇ ਇੱਕ ਵੀਰ ਜੀ ਆਪਣੇ ਕੋਲ ਸ਼ਿਮਰ ਹੈ, ਆ ਆ ਇਹਦਾ ਸ਼ਿਮਰ ਦਾ ਕੱਪੜਾ ਹੈ, ਬਹੁਤ ਵਧੀਆ ਤਮੰਨਾ ਕੰਪਨੀ ਦਾ ਕੱਪੜਾ ਹੈ, ਇੱਕ ਨੰਬਰ ਕੁਆਲਿਟੀ ਹੈ ਇਹ ਚੀਜ਼ ਦੀ, ਚੈੱਕ ਕਰੋ। ਆਹ ਦੇਖੋ, ਇਹ ਸ਼ਿਮਰ ਹੈ, ਇਹਦੀ ਕੁਆਲਿਟੀ ਬਹੁਤ ਅੱਛੀ ਹੈ, ਵਧੀਆ ਕੁਆਲਿਟੀ ਹੈ। ਸ਼ਿਮਰ ਕੰਪ ਸ਼ਿਮਰ ਹੈ, ਤਮੰਨਾ ਕੰਪਨੀ ਦੀ ਹੈ, ਵਧੀਆ। ਤਮੰਨਾ ਤੇ ਏਕੇ ਟੈਕਸ ਕੰਪਨੀ ਵਿੱਚ ਜੀ ਬਰੋਬਰੀ ਹੈ ਜਮਾ, ਇੱਕ ਨੰਬਰ ਚੀਜ਼ ਹੈ। ਤੇ ਇਹਦੇ ਵਿੱਚ ਡਿਜ਼ਾਈਨ ਬਹੁਤ ਹੈ। ਜਿਹੜੀ ਆ ਬਾਟਮ ਦਾ ਕੱਪੜਾ ਨਾ ਵੀਰ ਜੀ, ਇਹ ਪਹਿਲਾਂ ਇਹ ਸ਼ਿਮਰ ਇਹਦਾ ਹੁੰਦਾ ਸੀਗਾ, ਮਸਲੀਨ ਦਾ ਹੁੰਦਾ ਸੀ ਇਹ ਕੱਪੜਾ। ਹੁਣ ਇਹਦਾ ਨਾਲ ਨਾ ਸ਼ਿਮਰ ਦਾ ਦੇਖੋ ਵੀਰ ਜੀ, ਨਾਲ ਇਹਦੇ ਨਾ ਵਰਕ ਦਿੱਤੇ ਹੋਇਆ ਸ਼ਿਮਰ ਦਾ ਕੱਪੜਾ ਹੈ। ਤੇ ਨਾਲ ਹੀ ਇਹਦਾ ਬਾਟਮ ਦੇ ਵਿੱਚ ਪ੍ਰਿੰਟ ਵੀ ਦਿੱਤਾ ਹੋਇਆ, ਦੇਖੋ ਪ੍ਰਿੰਟ ਨੇ ਜ਼ੂਮ ਕਰਕੇ ਦਿਖਾ ਦਿਓ। ਆਹ ਪ੍ਰਿੰਟ ਹੈ ਵੀਰ ਜੀ ਇਹਦੇ ਚ ਨਾਲ। ਇਹ ਬਾਟਮ ਦਾ ਕੱਪੜਾ ਹੈ, ਬਹੁਤ ਵਧੀਆ ਕੱਪੜਾ ਹੈ। ਹੁਣ ਇਹਦੇ ਚ ਸ਼ਿਮਰ ਚ ਆ ਗਿਆ। ਇਹਦਾ ਰੇਟ ਵੀ ਕੋਈ ਬਾਹਲਾ ਨਹੀਂ, ਸਾਢੇ ਗਿਆਰਾਂ ਸੌ ਰੁਪਿਆ ਰੇਟ ਹੈ ਵੀਰ ਜੀ। ਰੇਟ ਬਹੁਤ ਇਹਦੇ ਮੰਦੇ ਹੋ ਗਏ। ਇਹਦਾ ਰੇਟ ਕੁੱਲ ਸਾਢੇ ਗਿਆਰਾਂ ਸੌ ਰੁਪਿਆ ਰੇਟ ਹੈ ਕੁੱਲ ਇਹਦਾ ਵੀਰ ਜੀ। ਤੇ ਜਿਹੜੀ ਇਹਦੀ ਬਾਟਮ ਹੈ, ਇਹ ਵੀ ਸ਼ਿਮਰ ਦੀ ਹੈ। ਪਹਿਲਾਂ ਆਮ ਕੱਪੜਾ ਇਹਦਾ ਮਸਲੀਨ ਦਾ ਕੱਪੜਾ ਹੁੰਦਾ ਸੀ ਜੀ, ਜਿਹੜਾ ਸ਼ਿਮਰ ਦਾ ਕੱਪੜਾ ਹੁੰਦਾ ਸੀ। ਇਹ ਆਹ ਦੇਖੋ ਕਿੰਨਾ ਵਧੀਆ ਡਿਜ਼ਾਈਨ ਹੈ, ਦੇਖੋ ਵੀਰ ਜੀ, ਆਹ ਡਿਜ਼ਾਈਨ ਹੈ। ਆਹ ਕੁਆਲਿਟੀ ਦੇਖੋ ਜੀ, ਕਿੰਨੀ ਵਧੀਆ ਕੁਆਲਿਟੀ ਹੈ ਤਮੰਨਾ ਕੰਪਨੀ ਦੀ ਵੀਰੇ। ਤੇ ਜਿਹੜੀ ਇਹਦੀ ਬਾਟਮ ਹੈ, ਇਹਦੇ ਵਿੱਚ ਵੀ ਪ੍ਰਿੰਟ ਦਿੱਤਾ ਹੋਇਆ ਹੈ, ਗੌਰ ਨਾਲ ਦੇਖੋ। ਇਹਦੇ ਵਿੱਚ ਦੇਖੋ ਪ੍ਰਿੰਟ ਹੈ, ਆਹ ਦੇਖੋ ਪ੍ਰਿੰਟ ਹੈ ਜਿਹਦੇ ਵਿੱਚ ਜਿਵੇਂ ਜਿਵੇਂ ਸਲਵਾਰ 'ਚ, ਜਿਵੇਂ ਇਹਦੇ 'ਚ ਕਮੀਜ਼ ਨਾ ਹੈਗਾ ਪ੍ਰਿੰਟ, ਉਵੇਂ ਜਿਹੀ ਕੋਈ ਸਲਵਾਰ 'ਚ ਹੈ। ਤੇ ਸਲਵਾਰ ਇਹਦੀ ਹੈ ਵੀ ਸ਼ਿਮਰ ਦੀ ਹੈ, ਇਹ ਕੋਈ ਇਹ ਮਸਲੀਨ ਦੀ ਨਹੀਂ, ਸ਼ਿਮਰ ਦਾ ਕੱਪੜਾ ਇਹ। ਇਹਦੇ ਵਿੱਚ ਡਿਜ਼ਾਈਨ ਹੈਗੇ ਆਪਣੇ ਕੋਲ ਪੰਜ ਚਾਰ, ਜੇ ਕਿਸੇ ਨੂੰ ਲੋੜ ਹੋਵੇ। ਤੇ ਇਹ ਸਾਢੇ ਗਿਆਰਾਂ ਸੌ ਰੁਪਿਆ ਰੇਟ ਹੈ ਇਹਦਾ, ਤੇ ਜਦੋਂ ਮਰਜ਼ੀ ਆ ਕੇ ਲੈ ਸਕਦੇ ਹੋ। ਕੁਆਲਿਟੀ ਇਹਦੇ ਚ ਹੋਰ ਰੰਗ ਬਹੁਤ ਪਿਆ ਆਪਣੇ ਕੋਲੇ। ਇਹ ਤੋਂ ਸਸਤੀ ਪਈ ਆ ਸਾਢੇ ਨੌ ਸੌ ਰੁਪਏ 'ਚ, ਜਿਵੇਂ ਮੈਚਿੰਗ ਲੈਣੀ ਹੋਵੇ, ਮੈਚਿੰਗ ਸਾਢੇ ਨੌ ਸੌ ਰੁਪਏ 'ਚ ਮਿਲ ਜਾਂਦੀ ਹੈ। ਉਹਦਾ ਜਿਹੜਾ ਕੱਪੜਾ ਸ਼ਿਮਰ ਹੁੰਦਾ। ਆਪਣੇ ਕੋਲੇ ਆਹ ਵੈਲਵਟ ਆਈ ਹੈ, ਇਹ ਆਲ ਓਵਰ ਹੈ ਵੀਰ ਜੀ। ਜਿਹੜੀ ਆਹ ਵੈਲਵਟ ਹੈ ਵੀਰ ਜੀ, ਦੇਖੋ ਉਹਦਾ ਮੈਚਿੰਗ ਹੈ ਵੀਰ ਜੀ, ਉਹਦਾ ਰੇਟ ਤਾਂ ਸਵਾ ਤਿੰਨ ਸੌ ਰੁਪਿਆ ਰੇਟ ਹੈ। ਜਿਹੜੀ ਆਹ ਵੈਲਵਟ ਹੈ, ਇਹ ਆਲ ਓਵਰ ਵੈਲਵਟ ਹੈ ਵੀਰ ਜੀ। ਇਹ ਇਹ ਆਪਣੇ ਕੋਲ ਬਹੁਤ ਹੀ ਵਧੀਆ ਪ੍ਰਿੰਟ ਹੈ, ਇਹਦੇ ਡਿਜੀਟਲ ਪ੍ਰਿੰਟ ਨੇ ਸਾਰੇ ਜਿਹੜੇ ਹੈਗੇ ਹੈਗੇ ਨਾ। ਆਹ ਦੇਖੋ ਵੀਰੇ, ਇੱਕ ਨਾਲ ਦੇ ਭਾਵੇਂ ਚਾਰ ਚਾਰ ਪੰਜ ਪੰਜ ਲੈ ਲਓ ਸੂਟ, ਬਹੁਤ ਵਧੀਆ ਚੀਜ਼ ਹੈ, ਡਿਜੀਟਲ ਪ੍ਰਿੰਟ ਹੈ, ਵਧੀਆ ਇੱਕ ਨੰਬਰ ਜਮਾ। ਆਲ ਓਵਰ ਸੂਟ ਹੈ ਇਹ ਵੈਲਵਟ ਦਾ। ਤੇ ਜਿਹੜੀ ਇਹਦੀ ਲੈਂਥ ਹੈ, ਇਹ ਸਾਢੇ ਤਿੰਨ ਮੀਟਰ ਲੈਂਥ ਹੈ, ਡੇਢ ਦਾ ਆਪਣਾ ਵੀਰੇ। ਸੂਟ ਵਧੀਆ ਜਮਾ ਬਣੂਗਾ ਫੰਨੇ ਖਾਂ। ਇਹ ਆਹ ਦੇਖੋ ਵੀਰੇ, ਬਹੁਤ ਹੀ ਵਧੀਆ ਚੀਜ਼ ਹੈ ਇਹ। ਇਹ ਆਹ ਦੇਖੋ ਕਿੰਨਾ ਵਧੀਆ ਡਿਜ਼ਾਈਨ, ਦੇਖੋ ਵੀਰ ਜੀ ਕਿੰਨਾ ਵਧੀਆ ਪ੍ਰਿੰਟ।
ਇਹ ਡਿਜੀਟਲ ਪ੍ਰਿੰਟ ਹੈ ਇਹਨਾਂ ਦੇ ਤੇ ਪੂਰੀ ਸ਼ਾਨਦਾਰ ਵੈਲਵਟ ਹੈ, ਜਮਾ ਇੱਕ ਨੰਬਰ, ਜਮਾ ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਵੀਰ ਜੀ ਇਹਦੇ। ਇਹ ਦੇਖੋ ਵੀਰ ਜੀ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ, ਡਿਜੀਟਲ ਪ੍ਰਿੰਟ ਹੈ ਵਧੀਆ ਦਾ, ਕਿੰਨਾ ਸਾਫ਼ ਸੋਹਣਾ ਪ੍ਰਿੰਟ ਹੈ। ਇੱਕ ਨਾਲ ਦੇ ਭਾਵੇਂ ਪੰਜ ਸੂਟ ਲੈ ਲਓ, ਚਾਰ ਲੈ ਲਓ, ਦੋ ਲੈ ਲਓ, ਜਿੰਨੇ ਮਰਜ਼ੀ ਲੈ ਲਓ ਵੀਰ ਜੀ, ਸਾਰੇ ਮਿਲਣਗੇ। ਵੀਰ ਜੀ ਇਹਦਾ ਰੇਟ ਪੰਜ ਸੌ ਰੁਪਿਆ ਰੇਟ ਹੈ, ਇੱਕ ਸੂਟ ਦਾ ਰੇਟ ਕੁੱਲ ਪੰਜ ਸੌ ਰੁਪਿਆ ਵੀਰ ਜੀ ਦਾ। ਦੇਖ ਕੇ ਲਵੋ, ਜਿੱਥੋਂ ਤੁਹਾਨੂੰ ਰਿਆਇਤ ਲੱਗਦੀ ਹੈ ਉੱਥੋਂ ਲਵੋ। ਇਹ ਦੇਖੋ ਵੀਰ ਜੀ, ਇਹਦੇ ਨਾਲ ਦੇ ਦੇਖੋ ਵੀਰ ਜੀ, ਆਹ ਕਿੰਨਾ ਵਧੀਆ ਪ੍ਰਿੰਟ ਆ ਵੀ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਤੇ ਦੇਖੋ ਵੀਰੇ ਕਿੰਨਾ ਸੋਹਣਾ ਪ੍ਰਿੰਟ ਹੈ, ਦੇਖੋ ਡਿਜੀਟਲ ਪ੍ਰਿੰਟ ਹੈ, ਕਿੰਨੇ ਸੋਹਣੇ ਪ੍ਰਿੰਟ ਹੈ। ਦੇਖੋ ਇੱਕ ਨਾਲ ਦੇ ਭਾਵੇਂ ਜਿੰਨੇ ਜਿੰਨੇ ਮਰਜ਼ੀ ਲੈ ਲਓ ਵੀਰ ਜੀ, ਦੇਖੋ ਜਿੰਨੇ ਮਰਜ਼ੀ ਲੈ ਲਓ ਵੀਰੇ। ਦੇਖੋ ਸਾਢੇ ਤਿੰਨ ਮੀਟਰ ਕੱਟ ਹੈ ਵੀਰ ਜੀ ਇਹਦੀ, ਡੇਢ ਦਾ ਪਣਾ ਇਹ। ਇਹਦਾ ਰੇਟ ਕੁੱਲ ਪੰਜ ਸੌ ਰੁਪਿਆ ਰੇਟ ਹੈ ਜੀ, ਸ਼ੂਟ ਦਾ ਰੇਟ ਕੁੱਲ ਪੰਜ ਸੌ ਰੁਪਿਆ ਰੇਟ ਹੈ। ਆਹ ਤਾਂ ਦੇਖ ਕੇ ਲਵੋ, ਕੁਆਲਿਟੀ ਚੈੱਕ ਕਰੋ ਅਤੇ ਰੇਟ ਚੈੱਕ ਕਰੋ, ਫਿਰ ਚੀਜ਼ ਲਵੋ ਵੀਰੇ। ਵੈਲਵਟ ਹੈ, ਉਹੀ ਡਿਜੀਟਲ ਵੈਲਵਟ ਹੈ, ਜਿੱਥੋਂ ਮਰਜ਼ੀ ਲੈ ਲਓ, ਇੱਕੋ ਹੀ ਚੀਜ਼ ਹੈ। ਆਹ ਦੇਖੋ ਪ੍ਰਿੰਟ ਦੇਖੋ ਬਈ ਕਿੰਨੇ ਸਾਫ਼ ਹੈ, ਕਿੰਨੇ ਸੋਹਣੇ ਪ੍ਰਿੰਟ ਹੈ। ਦੇਖੋ ਆਪਣੇ ਕੋਲ ਵੀਰ ਜੀ ਚੈੱਕ ਹੋਰ ਨਵਾਂ ਆ ਗਿਆ ਮਾਲ ਆਪਣੇ ਕੋਲ ਚੈੱਕ ਦਾ, ਤੇ ਕੁਆਲਿਟੀ ਬਹੁਤ ਵਧੀਆ ਚੈੱਕ ਦੀ। ਹੋਰ ਆ ਗਿਆ ਨਵਾਂ ਕੱਪੜਾ, ਸਕਰੀਨਸ਼ਾਟ ਲੈਣਾ ਵੀਰ ਜੀ, ਸਕਰੀਨਸ਼ਾਟ ਲੈ ਲਿਆ ਕਰੋ। ਆਹ ਦੇਖੋ ਕੁਆਲਿਟੀ ਚੈੱਕ ਕਰੋ ਵੀਰ ਜੀ, ਦੇਖੋ ਜੀ ਕਿੰਨੀ ਵਧੀਆ ਕੁਆਲਿਟੀ, ਨਵਾਂ ਮਾਲ ਆਇਆ ਵੀਰ ਜੀ, ਹੁਣੇ ਡਿਜ਼ਾਈਨ ਆਇਆ, ਪੁਰਾਣੇ ਤਾਂ ਆਪਣੇ ਕੋਲ ਪਏ ਹੀ ਆ, ਜਿਹੜੇ ਪੁਰਾਣੇ ਡਿਜ਼ਾਈਨ ਸੀਗੇ, ਇਹ ਨਵੇਂ ਡਿਜ਼ਾਈਨ ਆਏ ਹੋਏ ਆਪਣੇ ਕੋਲੇ। ਆਹ ਦੇਖੋ ਕਿੰਨੇ ਵਧੀਆ ਰੰਗ ਹੈ, ਮੋਟੀ ਡੱਬੀ, ਛੋਟੀ ਡੱਬੀ, ਤੇ ਇਹ ਨਵਾਂ ਮਾਲ ਆਇਆ ਆਪਣੇ ਕੋਲੇ, ਚੈੱਕ ਕਰ ਲਓ ਵੀਰ ਜੀ। ਤਾਂ ਹੀ ਉਹ ਵੀਡੀਓ ਪਾਈ ਹੈ ਵੀਰ ਜੀ, ਦਿਖਾਇਆ ਕਸਟਮਰ ਨੂੰ, ਗਾਹਕ ਨੂੰ, ਤਾਂ ਪਤਾ ਲੱਗਦਾ ਰਹੇ, ਅਗਲਾ ਕਹਿੰਦਾ ਦੱਸਿਆ ਨਹੀਂ ਤੁਸੀਂ ਮੈਨੂੰ। ਤੇ ਇਹਦਾ ਨਵਾਂ ਕੱਪੜਾ ਆਇਆ, ਨਵੀਂ ਵੈਰਾਈਟੀ ਹੈ, ਨਵਾਂ ਹੀ ਮਾਲ ਹੈ, ਤੇ ਨਵੀਂ ਇਹਦੀ ਮਤਲਬ ਰੰਗ ਆਏ ਆ, ਡੱਬੀਆਂ ਨਵੇਂ ਆਏ ਆ ਮਾਲ ਦਾ। ਹਾਂ ਦੇਖੋ ਦਿਖਾਈ ਮਾੜਾ ਜਿਹਾ। ਆਹ ਦੇਖੋ ਵੀਰ ਜੀ ਕਿੰਨਾ ਵਧੀਆ ਮਾਲ ਹੈ ਇਹ। ਆਹ ਦੇਖੋ ਚੈੱਕ ਕਰੋ, ਇਹ ਦੇਖੋ ਵੀਰੇ ਜਿਹੜਾ ਮਾਲ ਨਵਾਂ ਹੀ ਆਇਆ, ਕੱਲ ਹੈ ਨਹੀਂ ਸੀ ਇਹਦੇ ਨਾਲ ਦਾ ਮਾਲ, ਅੱਜ ਹੀ ਆਇਆ। ਆਹ ਦੇਖੋ ਕਿੰਨਾ ਵਧੀਆ ਚੈੱਕ ਹੈ ਵੀਰੇ, ਸੋਹਣਾ ਦੇਖੋ ਕਿੰਨਾ ਸੋਹਣਾ ਲੱਗਦਾ। ਇਹ ਨਵਾਂ ਆਇਆ ਮਾਲ। ਤੇ ਕਾ ਨੀਲਾ ਨਵਾਂ ਆਇਆ ਵੀਰ ਜੀ, ਦੇਖੋ ਕਿੰਨਾ ਵਧੀਆ ਮਾਲ ਹੈ ਇਹਦਾ, ਚੈੱਕ ਦੇਖੋ, ਕਰੋ ਜ਼ੂਮ ਮਾੜਾ ਜਿਹਾ, ਦੇਖੋ ਕਿੰਨਾ ਵਧੀਆ। ਤੇ ਇੱਕ ਇਹਦਾ ਆਹ ਦੇਖੋ, ਆਹ ਮਾਲ ਨਵਾਂ ਆਇਆ ਜੀ, ਦੇਖੋ ਵੱਡੀ ਡੱਬੀ ਹੈ ਵੀਰ ਜੀ, ਸੋਹਣੀ ਬਹੁਤ ਲੱਗਦੀ ਹੈ। ਇਹ ਤਾਂ ਭਾਵੇਂ ਤੁਸੀਂ ਬਾਈ ਜਾਕਟ ਬਣਾ ਕੇ ਪਾ ਲਓ, ਜਾਕਟ ਵੀ ਐਂ ਬਣੂਗੀ, ਗੱਲ ਛੱਡ ਦਿਓ ਬਾਈ, ਜਾਕਟ ਹੀ ਬਾਹਲੀ ਵਧੀਆ ਬਣੂ ਆਹ ਰੰਗ ਦੀ ਤਾਂ, ਇੰਨਾ ਵਧੀਆ ਰੰਗ ਹੈ ਇਹ। ਜੇ ਜਾਕਟ ਬਣਾਉਣੀ ਹੈ, ਜਾਕਟ ਵੀ ਬਹੁਤ ਵਧੀਆ ਬਣਦੀ ਹੈ।
ਤੇ ਇੱਕ ਵੀਰ ਜੀ ਆਪਣੇ ਕੋਲੇ ਅਹ, ਜਿਹੜੀ ਸ਼ਿਮਰ ਸੀਗੀ, ਸ਼ਿਮਰ ਪਲੇਨ ਬਹੁਤ ਵਿਕਦੀ ਸੀ, ਪਹਿਲਾਂ ਵੀ ਬਹੁਤ ਵਿਕੀ ਸੀ। ਇਹਦਾ ਆਪਣੇ ਕੋਲ ਕਾਲਾ ਰੰਗ ਆ ਗਿਆ, ਕਾਲੇ ਰੰਗ ਦੀ ਬਹੁਤ ਮੰਗ ਸੀਗੀ, ਪਹਿਲਾਂ ਵੀ ਇੱਕ ਦੋ ਵੀਡੀਓ 'ਚ ਆਪਾਂ ਦੱਸਿਆ ਹੈ। ਜਿਹੜੀ ਪਲੇਨ ਸਿਮਰ ਸੀ, ਇਹਦਾ ਰੇਟ ਚਾਰ ਸੌ ਰੁਪਏ ਰਹਿ ਗਿਆ ਵੀਰੇ, ਹੁਣ ਸਸਤੀ ਹੋ ਗਈ। ਇਹਦਾ ਰੇਟ ਚਾਰ ਸੌ ਰੁਪਏ ਹੈ। ਤੇ ਕਾਲਾ ਰੰਗ ਵੀ ਆਪਣੇ ਕੋਲ ਆ ਗਿਆ, ਰੰਗ ਹੋਰ ਬਹੁਤ ਪਿਆ ਵੀਰੇ ਜੀ। ਦੇਖੋ, ਜੇ ਕਿਸੇ ਨੂੰ ਪਲੇਨ ਸਿਮਰ ਲੈਣੀ ਹੋਵੇ, ਕੁਆਲਿਟੀ ਬਹੁਤ ਅੱਛੀ ਹੈ, ਵਧੀਆ ਸਿਮਰ ਹੈ। ਪਸ਼ਮੀਨਾ ਹੋ ਗਿਆ ਵੀਰ ਜੀ, ਕਾਟਰੇਜ ਹੋ ਗਿਆ ਵੀਰ ਜੀ, ਬੈਲ ਵੱਟ ਆਪਣੇ ਕੋਲ ਨਵੀਂ ਹੈ ਇੱਕ, ਇਹਦੇ ਆਲ ਓਵਰ ਵੀ ਪਈ ਹੈ ਬੈਲ ਵੱਟ, ਜੇ ਕਿਸੇ ਨੇ ਬੈਲ ਵੱਟ ਲੈਣੀ ਹੋਵੇ। ਤੇ ਹੋਰ ਬੜੀ ਵੈਰਾਈਟੀ ਪਈ ਹੈ ਆਪਣੇ ਕੋਲੇ ਵੀਰ ਜੀ, ਸਾਰੀ ਵੈਰਾਈਟੀ ਹੁੰਦੀ ਹੈ ਆਪਣੇ ਕੋਲੇ। ਤੇ ਆਪਣਾ ਸਕਰੀਨ ਤੇ ਨੰਬਰ ਦਿੱਤਾ ਹੁੰਦਾ ਆਪਣਾ, ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ ਕੋਈ, ਉਹ ਜ਼ਰੂਰ ਇੱਕ ਵਾਰੀ ਫੋਨ ਲਾ ਕੇ ਪੁੱਛ ਲਿਓ। ਤੇ ਦੁਕਾਨਦਾਰੀ ਵਾਸਤੇ ਰਿਆਇਤ ਹੈ, ਬਹੁਤ ਵਧੀਆ ਰਿਆਇਤ ਲਾਉਂਦੇ ਹਾਂ ਆਪਾਂ। ਤੇ ਇੱਕ ਵਾਰੀ ਜ਼ਰੂਰ ਇਹਨੂੰ ਫੋਨ ਲਾ ਕੇ ਪਤਾ ਕਰ ਲਿਆ ਕਰੋ। ਤੇ ਇੱਕ ਵੀਰ ਜੀ ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਤੇ ਸ਼ੇਅਰ ਤਾਂ ਜ਼ਰੂਰ ਕਰਿਆ ਕਰੋ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਇਹ, ਕਿਉਂਕਿ ਸਾਰਿਆਂ ਨੂੰ ਪਤਾ ਲੱਗਦਾ ਰਹੇ ਵੀ ਕੀ ਕੁਆਲਿਟੀ ਹੈ, ਕੀ ਇਹਨਾਂ ਕੋਲੇ। ਤੇ ਵਿਆਹਾਂ ਵਾਸਤੇ ਤਾਂ ਖਾਸ ਆਪਣੇ ਕੋਲੇ ਜਿਵੇਂ ਖੇਸ ਹੈ, ਦਰੀਆਂ ਹੈ, ਸਰ੍ਹਾਣੇ ਹੈ, ਕੰਬਲੀਆਂ ਕੁੰਬਲੀਆਂ, ਜਿਵੇਂ ਅਹ, ਲੀੜੇ ਕੱਪੜੇ ਪੂਰੇ ਵਧੀਆ ਕੁਆਲਿਟੀ ਨਾਲ ਮਿਲਦਾ ਹੈ। ਬੈਲ ਆਪਾਂ ਬੈਲ ਬਹੁਤ ਸਸਤੀ ਲਾਉਂਦੇ ਹਾਂ ਆਪਾਂ, ਦੁਕਾਨਦਾਰਾਂ ਨੂੰ ਬਹੁਤ ਲੈਸ ਲਾਵਾਂਗੇ। ਪੈਂਤੀ ਰੁਪਏ ਦਾ ਆਪਾਂ ਬਾਈ ਮੀਟਰ ਮੀਟਰ ਵੜ ਵੜ ਦੇਈ ਜਾਂਦੇ ਆਪਾਂ। ਤੇ ਹੋਰ ਵੀ ਬਹੁਤ ਵੈਰਾਈਟੀ ਹੈ ਵੀਰ ਜੀ, ਇੱਕ ਵਾਰੀ ਜ਼ਰੂਰ ਆ ਕੇ ਪਤਾ ਕਰੋ, ਕੁਆਲਿਟੀ ਵੀ ਚੈੱਕ ਕਰੋ ਅਤੇ ਰੇਟ ਚੈੱਕ ਕਰੋ, ਤੇ ਫਿਰ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਵੀ ਅ, ਕੀ ਕੁਆਲਿਟੀ ਹੈ, ਕੀ ਰੇਟ ਹੈ। ਤੇ ਜ਼ਰੂਰ ਇੱਕ ਵਾਰੀ ਆਓ maiser khana ਪਿੰਡ, Manjinder cloth house. ਯਾਦ ਰੱਖੋ Manjinder cloth house, ਇਹ ਗੱਲ ਯਾਦ ਜ਼ਰੂਰ ਰੱਖੋ। ਆਹ ਬੋਰਡ ਹੈ ਵੀਰ ਜੀ ਆਪਣਾ Manjinder cloth house ਦਾ, ਇਹ ਆਪਣੇ ਬਾਹਰ ਕੇ ਪਿਆ ਹੁੰਦਾ ਵੀਰ ਜੀ। ਇਹ ਯਾਦ ਰੱਖੋ ਜ਼ਰੂਰ ਆਪਣਾ ਪਿੰਡ maiser khana. ਤੇ ਸ਼ੇਅਰ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।